ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਮੈਂ ਤੁਹਾਡਾ ਆਪਣਾ Monty Mann. ਅੱਜ ਅਸੀਂ ਪਹੁੰਚੇ ਹਾਂ ਪਿੰਡ ਸਪਰਾਵਾਂ, ਤੁਹਾਨੂੰ ਅਪਡੇਟ ਦੇਣ ਲੱਗੇ ਹਾਂ ਕਬੱਡੀ ਕੱਪ ਦੀ, ਜਿਹੜਾ ਉੱਨੀ ਮਈ ਨੂੰ ਕਬੱਡੀ ਕੱਪ ਹੋ ਰਿਹਾ ਆ ਤੇ ਉਹਦੇ ਬਾਬਤ ਤੁਹਾਨੂੰ ਦੱਸਣ ਲੱਗੇ ਹਾਂ ਵੀਰ ਜੀ। ਉਦਣ ਆ ਰਹੇ ਆਪਣੇ ਸੋਨੂ ਸੀਤੋ ਵਾਲਾ ਤੇ ਬੱਲੂ ਰਾਮਗੜੀਆ ਤੇ ਮਨੀ ਸ਼ੋਕਰ, ਉਹ ਸਪੈਸ਼ਲ ਇੱਥੇ ਪਹੁੰਚ ਰਹੇ ਆ। ਜਿਹੜੇ ਬੰਦੇ ਨੈਟ ਦੇ ਨਾਲ ਜੁੜੇ ਆ, ਇੰਸਟਾਗ੍ਰਾਮ ਨਾਲ ਜੁੜੇ ਆ, ਉਹਨਾਂ ਸਾਰਿਆਂ ਨੂੰ ਪਤਾ ਉਹਨਾਂ ਬਾਰੇ ਨਾ, ਫੇਸਬੁੱਕ ਨਾਲ ਜੁੜੇ ਆ, ਬਹੁਤ ਫੇਮਸ ਪਰਸਨੈਲਿਟੀਆਂ ਜਿਹੜੀਆਂ ਉਦਣ ਸਪਰਾਵਾਂ ਵਿੱਚ ਪਹੁੰਚ ਰਹੀਆਂ ਆ। ਸੋ ਅ ਮੇਰੇ ਨਾਲ ਖੜੇ ਆ ਸਰਪੰਚ ਜੀ ਆਪਣੇ ਸਤਨਾਮ ਭਾ, ਤੇ ਇੱਧਰ ਆਪਣੇ ਹੈਪੀ ਭਾ ਖੜਾ ਆ, ਤੇ ਇੱਧਰ ਆਪਣਾ ਲਾਡੀ ਭਾ ਖੜਾ ਆ, ਸਾਰੇ ਭਾ ਆਪਣੇ ਸਾਰੇ ਇੱਧਰ ਵੀਰ ਖੜੇ ਆ ਤੇ ਤੁਹਾਨੂੰ ਅਪਡੇਟ ਦੇਣ ਲੱਗਿਆ। ਭਾਜੀ ਅ, ਦੱਸੋ ਕੌਣ ਕੌਣ ਮਤਲਬ ਹੋਰ ਉੱਥੇ ਤੁਹਾਡੀ ਕੀ ਕੀ ਅਪਡੇਟ ਆ, ਉੱਥੇ ਹੋਰ ਕੀ ਕੀ ਚੀਜ਼ਾਂ ਤੁਸੀਂ ਕਰਨ ਜਾ ਰਹੇ ਆ?
ਤੇ ਇੱਕ ਤਾਂ ਪਹਿਲਾਂ ਭਾਜੀ ਆਪਾਂ ਜਿਹੜੀਆਂ ਇਹ ਸੋਲਾਂ ਆਪਣਾ ਉੱਨੀ ਤਰੀਕ ਨੂੰ ਜਿਹੜਾ ਆਪਣਾ ਕਬੱਡੀ ਕੱਪ ਆ, ਪਹਿਲਾਂ ਤਾਂ ਸਾਰਿਆਂ ਨੂੰ ਖੁੱਲਾ ਸੱਦਾ ਆ, ਸਾਰੇ ਭਰਾਵਾਂ ਨੂੰ ਵੀ ਹੁਮ ਹੁਮਾ ਕੇ ਪਹੁੰਚੋ। ਬਹੁਤ ਸੋਹਣਾ ਪ੍ਰੋਗਰਾਮ ਆਪਾਂ ਰੱਖਿਆ, ਵਧੀਆ ਤਰੀਕੇ ਨਾਲ ਉਹਨੂੰ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਜਿਹਦੇ ਵਿੱਚ ਆਪਣਾ ਇਹ ਸੱਭਿਆਚਾਰਕ ਪ੍ਰੋਗਰਾਮ ਵੀ ਆ, ਜਿਹਦੇ ਵਿੱਚ ਮੰਨਾ ਮੰਡ ਇਹ ਸਨੀ ਮਿੱਤਲ ਵੀਰ ਆਪਣਾ ਜਿਹੜਾ ਆ ਉਹ ਲਾਈਵ ਅਖਾੜਾ ਖੁੱਲਾ ਉਹਨਾਂ ਦਾ ਚੱਲੂਗਾ। ਤੇ ਉਸ ਤੋਂ ਬਾਅਦ ਆਪਣੇ ਇੰਸਟਾਗ੍ਰਾਮ ਦੇ ਜਿਹੜੇ ਫੇਮਸ ਸੋਨੂ ਸੀਤੋ ਵਾਲਾ, ਬੱਲੂ ਰਾਮਗੜੀਆ, ਅਜੇ ਕਮੇਡੀਅਨ ਤੇ ਆਪਣਾ ਮਨੀ ਸ਼ੌਕਰ ਹੁਣੀ ਵੀਰ ਆਪਣੇ ਉਹ ਵੀ ਪਹੁੰਚ ਰਹੇ ਨੇ। ਤੇ ਬਾਕੀ ਜਿਹੜੀਆਂ ਐਕਟੀਵਿਟੀਆਂ, ਇੱਕ ਬਲੱਡ ਕੈਂਪ ਹੀ ਅਸੀਂ ਲਾ ਰਹੇ ਹਾਂ ਭਾਜੀ, ਜਿਹਦੇ ਵਿੱਚ ਕੋਈ ਵੀ ਵੀਰ ਜੇ ਬਲੱਡ ਦੇਣਾ ਚਾਹੁੰਦਾ ਆ ਉਹ ਇੱਥੇ ਕਬੱਡੀ ਕੱਪ ਦੇ ਵਿੱਚ ਆ ਕੇ ਆਪਣਾ ਬਲੱਡ ਜਿਹੜਾ ਆ ਦੇ ਸਕਦਾ ਆ। ਉਹਦੇ ਵਿੱਚ ਬਲੱਡ ਕੈਂਪ ਜਿਹੜਾ ਵਾਹਿਗੁਰੂ ਸੇਵਾ ਸੁਸਾਇਟੀ ਵੱਲੋਂ ਲੱਗ ਰਿਹਾ ਜੀ, ਸਾਡੇ ਸੋਨੂ ਰੰਧਾਵਾ ਜੀ ਵੀਰੋ ਲਾ ਰਹੇ ਨੇ ਤੇ ਮੈਡੀਕਲ ਕੈਂਪ ਵੀ ਜਿਹੜਾ ਉਹਦੇ ਵਿੱਚ ਲੱਗ ਰਿਹਾ।
ਅ, ਭਾਜੀ ਨੇ ਜਿਹੜੀ ਅਪਡੇਟ ਦਿੱਤੀ ਆ ਭਾਜੀ ਮੇਲੇ ਦੇ ਬਾਰੇ, ਤਾਂ ਹੁਣ ਮੈਂ ਗੱਲ ਕਰੂੰਗਾ ਆਪਣੇ ਹੈਪੀ ਭਾ ਦੇ ਨਾਲ। ਹੈਪੀ ਭਾ, ਹੋਰ ਤੁਸੀਂ ਪੂਰਾ ਬਾਇਓਡਾਟਾ ਦੱਸੋ ਵੀ ਸਵੇਰ ਨੂੰ ਕਿੰਨੇ ਵਜੇ ਤੋਂ ਪ੍ਰੋਗਰਾਮ ਸ਼ੁਰੂ ਹੋਣਾ ਤੇ ਕਿੰਨੇ ਵਜੇ ਤੱਕ, ਵਿਸਥਾਰ ਨਾਲ ਸਾਰਿਆਂ ਨੂੰ ਦੱਸੋ ਤਾਂ ਕਿ ਜਿਨ੍ਹਾਂ ਨੇ ਜਿੱਦਾਂ ਆਪਣੇ ਕੰਮ ਦੀ ਉਹੀ ਬੰਦੇ ਸੈਟਿੰਗ ਕਰ ਲੈਂਦੇ ਆ ਨਾ ਵੀ ਇੰਨੇ ਆਪਣਾ ਘਰ ਦਾ ਕੰਮਕਾਰ ਨਿਬੇੜ ਕੇ ਫਿਰ ਅਗਲੇ ਆਉਣ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਦੱਸੋ ਵੀਰ ਜੀ।
ਜਿੱਦਾਂ ਜੀ ਆਪਾਂ ਸੋਲਾਂ ਟੀਮਾਂ ਰੱਖਣੀਆਂ ਨਾ ਜੀ, ਤੇ ਸੋਲਾਂ ਟੀਮਾਂ ਦਾ ਜਿਹੜੀਆਂ ਪਹਿਲਾਂ ਸੋਲਾਂ ਆਉਣਗੀਆਂ ਉਹਨਾਂ ਨੂੰ ਹੀ ਰੱਖਿਆ ਜਾਊਗਾ।
ਹਾਂਜੀ,
ਜਿਹੜੀਆਂ ਸੋਲਾਂ ਟੀਮਾਂ ਇੱਕ ਵਾਰੀ ਸਿਲੈਕਟ ਹੋ ਗਈਆਂ, ਜੇ ਕੋਈ ਸਾਡਾ ਖਾਸ ਵੀ ਬੰਦਾ ਬਾਅਦ ਚ ਕਹੇ ਵੀ ਇਹ ਸਾਡੀ ਟੀਮ ਹੁਣ ਲੇਟ ਆਈ ਹੈ ਦਸ ਮਿੰਟ, ਵੀ ਅਸੀਂ ਇਹ ਵੀ ਟੀਮ ਐਂਟਰ ਕਰ ਲਓ, ਇਦਾਂ ਹੋਣੀ ਨਹੀਂ। ਤੇ ਦੂਸਰਾ, ਇਹ ਸਾਰੀਆਂ ਟੀਮਾਂ ਨੋਟ ਕਰ ਲੈਣ, ਜਿਹੜੀ ਟੀਮ ਚਾਹੇ ਦੂਰੋਂ ਆਉਂਦੀ ਹੈ ਚਾਹੇ ਨੇੜੇ ਆਉਂਦੀ ਹੈ, ਉਹਨਾਂ ਨੂੰ ਪਲੇਅਰਾਂ ਨੂੰ ਜਿੱਦਾਂ ਬੈਸਟ ਜਾਫੀ, ਬੈਸਟ ਪਲੇਅਰ ਜਿਹੜਾ ਰੇਡਰ ਕੱਢਿਆ ਜਾਊਗਾ, ਪਰ ਉਹਨਾਂ ਨੂੰ ਕਿਰਾਇਆ ਨਹੀਂ ਕੋਈ ਦਿਆ- ਦਿੱਤਾ ਜਾਣਾ। ਤੇ ਜਿਹੜਾ ਛਿੰਝ ਦਾ ਆਪਣੇ ਭਲਵਾਨ ਆ, ਉਹ ਸੱਦੇ ਹੋਏ ਭਲਵਾਨ ਹੀ ਬੁਲਾਏ ਆ, ਜਿਹੜੇ ਉਹ ਆਪਣੇ ਮੁੰਡਾ ਹੈਗਾ ਵਿੱਕੀ, ਉਹਨੇ ਸੱਦੇ ਹੋਏ ਆ ਭਲਵਾਨ, ਉਹਨਾਂ ਦੀਆਂ ਹੀ ਕੁਸ਼ਤੀਆਂ ਹੋਣੀਆਂ। ਤੇ ਜਿੱਦਾਂ ਕੋਈ ਹੋਰ ਭਲਵਾਨ ਆ ਕੇ ਕਵੇ ਵੀ ਮੈਂ ਇੱਕ ਬੰਦਾ ਹੋਰ ਲਿਆਂਦਾ ਆ ਤੇ ਮੇਰੇ ਨਾਲ ਇਹਦਾ ਘੋਲ ਕਰਾ ਦਿਓ, ਇਦਾਂ ਵੀ ਨਹੀਂ ਹੋਣਾ।
ਮਤਲਬ ਰਹਿ ਨਾ ਨਹੀਂ ਕੋਈ ਗੱਲਬਾਤ ਚੱਲੂਗੀ ਉੱਥੇ, ਕੁੰਡੀਆਂ ਦੇ ਸਿੰਗ ਫਸਣੇ ਆ। ਤੇ ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦਾ, ਜਿਹੜਾ ਸਪਰਾਵਾਂ ਵਾਲਾ ਟੂਰਨਾਮੈਂਟ ਹੋ ਰਿਹਾ ਆ, ਉੱਥੇ ਵੀਰੋ ਕਿਸੇ ਦੀ ਸਿਫਾਰਸ਼ ਨਹੀਂ ਚੱਲਣੀ ਹੈਗੀ, ਜੋ ਕੁਛ ਹੋਊਗਾ ਮੈਦਾਨ ਦੇ ਵਿੱਚ ਸਾਹਮਣੇ ਹੋਊਗਾ, ਅਹ ਸਾਨ੍ਹਾਂ ਦੇ ਭੇੜ ਹੋਣਗੇ ਉੱਥੇ। ਸੋ ਹੋਰ ਭਾਜੀ ਤੁਸੀਂ ਕੀ ਅਪਡੇਟ ਦੇਣਾ ਚਾਹੁੰਦੇ, ਹੋਰ ਤੁਸੀਂ ਕੀ ਕੀ ਕਰਨ ਜਾ ਰਹੇ ਹੋ? ਮੈਂ ਸੁਣਿਆ ਵੀ ਤੁਸੀਂ ਕੋਈ ਨਾਮ ਵੀ ਕੱਢ ਰਹੇ ਜਿਹੜੇ ਉੱਥੇ ਦਰਸ਼ਕ ਆ ਆਪਣੇ ਆ ਰਹੇ ਆ।
ਹਾਂਜੀ, ਹਾਂ, ਜਿਹੜਾ ਇੱਕ ਲੱਕੀ ਡਰਾਅ ਨਿਕਲਿਆ ਨਿਕਾਲਿਆ ਜਾਊਗਾ ਜੀ, ਉਹਦੇ ਵਿੱਚ ਐਲ ਸੀ ਡੀ ਹੈ ਜੀ। ਉਹ ਜਿਹਦੀ ਵੀ ਪਰਚੀ ਨਿਕਲੂਗੀ ਲੱਕੀ ਡਰਾਅ, ਉਹਦਾ ਨਾਮ ਲਊ- ਜਿਹਨੂੰ ਵੀ ਮ- ਜਿਹਦਾ ਨਾਮ ਨਿਕਲਦਾ ਉਹਨੂੰ ਹੀ ਦਿੱਤਾ ਜਾਊਗਾ। ਇਹ ਆਪਣੇ ਨੂਰ ਮਹਿਲ ਤੋਂ ਆ ਸਾਡੇ ਰੂਪੀ ਪੰਚ ਹੋਣੀ, ਉਹਨਾਂ ਦੇ ਜੀਜਾ ਜੀ, ਉਹਨਾਂ ਨੇ ਉਹਨਾਂ ਵੱਲੋਂ ਦਿੱਤਾ ਗਿਆ ਆ। ਆਰ ਕੇ ਫਰਨੀਚਰ ਆ ਉਹਨਾਂ ਦੀ, ਆਪਣੇ ਨੂਰ ਮਹਿਲ ਦੇ ਨਾਲ ਕੰਦੋਲਿਆਂ ਮੇਨ ਦੁਕਾਨ ਉੱਥੇ ਆ ਤੇ ਜੰਡਿਆਲਾ ਮੰਜਕੀ ਵਿੱਚ ਵੀ ਉਹਨਾਂ ਦੀ ਇੱਕ ਸ਼ਾਪ ਹੈਗੀ ਆ ਜੀ।
ਤੇ ਭਾਜੀ ਅਹ ਸਰਪੰਚ ਸਾਹਿਬ ਦੱਸੋ ਮੈਨੂੰ ਬਈ ਇਹ ਜਿਹੜੀਆਂ ਪਰਚੀਆਂ ਤੁਸੀਂ ਕਿੰਨੀਆਂ ਕੁ ਛਪਾਈਆਂ ਦਰਸ਼ਕਾਂ ਦੇ ਲਈ?
ਇਹਦੇ ਲਈ ਭਾਜੀ ਕੋਈ ਕੁਆਂਟੀਟੀ ਨਹੀਂ, ਅਸੀਂ ਤਾਂ ਆਪਣੇ ਹਿਸਾਬ ਨਾਲ ਜਿਹੜੀ ਆ ਦੋ ਤਿੰਨ ਹਜ਼ਾਰ ਪਰਚੀ ਜਿਹੜੀ ਛਪਾਈ ਆ, ਕਿਉਂਕਿ ਕਾਫੀ ਰਸ਼ ਪੈਣਾ ਆ।
ਠੀਕ ਹੈ ਜੀ। ਹੂੰ।
ਤੇ ਆਪਾਂ ਕੋਈ ਵੀ ਜਿਹੜਾ ਇਹ ਟੋਕਨ ਆ ਆਪਾਂ ਜਿਹੜਾ ਆ ਉਹਨਾਂ ਨੂੰ ਦੇਣਾ ਆ, ਫ੍ਰੀ ਆਫ ਕੋਸਟ ਉਹ ਦੇਣਾ ਆ। ਉਸ ਤੋਂ ਬਾਅਦ ਆਪਾਂ ਕੈਮਰੇ ਦੇ ਮੂਹਰੇ ਲਾਈਵ ਜਦੋਂ ਟੂਰਨਾਮੈਂਟ ਪੂਰਾ ਕਬੱਡੀ ਕੱਪ ਖਤਮ ਹੋਣਾ ਆ, ਲਾਈਵ ਉਹ ਪਰਚੀ ਚੱਕਾਂਗੇ। ਜਿਹਦੀ ਵੀ ਪਰਚੀ ਆਊਗੀ ਉਹਨੂੰ ਜਿਹੜੀ ਅਸੀਂ ਬੱਤੀ ਇੰਚ ਦੀ ਐਲ ਈ ਡੀ ਜਿਹੜੀ ਗਿਫਟ ਵਜੋਂ ਦੇ ਰਹੇ ਆ। ਤੇ ਜਿਹੜੇ ਬੈਸਟ ਰੇਡਰ ਜਾਫੀ ਆ ਸਾਡੇ, ਉਹਨਾਂ ਨੂੰ ਵੀ ਜਿਹੜਾ ਇਨਾਮ ਜਿਹੜਾ ਆ ਉਹ ਹਰਮਨ ਟ੍ਰੇਨਰਸ ਵੱਲੋਂ ਸਾਡੇ ਮਨਜਿੰਦਰ ਭਾਜੀ ਹੁਣੀ ਆ, ਉਹਨਾਂ ਵੱਲੋਂ ਜਿਹੜੇ ਉਹ ਦੋਨਾਂ ਨੂੰ ਉਹਨਾਂ ਦੋਨਾਂ ਨੂੰ ਬੈਸਟ ਰੇਡਰ ਜਾਫੀ ਨੂੰ ਵੀ ਜਿਹੜਾ ਇਨਾਮ ਦਿੱਤਾ ਜਾਵੇਗਾ।
ਤੇ ਭਾਜੀ ਇਹ ਜਿੱਦਾਂ ਮਤਲਬ ਹੁਣ ਤੁਸੀਂ ਤਿੰਨ ਮੋਹਤਬਰ ਮੇਨ ਜਿੱਦਾਂ ਵਰਕ ਕਰ ਰਹੇ, ਕਰ ਸਾਰੇ ਰਹੇ ਆ, ਪਰ ਤੁਸੀਂ ਤਿੰਨੇ ਭਰਾ ਮੋਹਰੇ ਹੋ ਹਨਾ, ਇੱਧਰ ਪੰਚ ਸਾਹਿਬ ਆ, ਲਾਡੀ ਅਹ ਹੈਪੀ ਭਾ ਆ, ਤੁਸੀਂ ਆ ਨਾ, ਪਰ ਜੇ ਉਹ ਪਰਚੀ ਤੁਹਾਡੇ ਤਿੰਨਾਂ ਚੋਂ ਕਿਸੇ ਦੀ ਨਿਕਲ ਜਾਂਦੀ ਫਿਰ ਤੁਸੀਂ ਤਾਂ ਨਹੀਂ ਪਰਚੀ ਰੱਖੋਗੇ ਕੋਈ?
ਨਹੀਂ, ਅਸੀਂ ਪਹਿਲਾਂ ਹੀ ਜਿੰਨੀ ਸਾਡੀ ਅ, ਕਮੇਟੀ ਹੈਗੀ ਆ, ਜਿੰਨੇ ਸਾਡੇ ਮੁੰਡੇ ਨਾਲ ਸੇਵਾ ਕਰਾਉਂਦੇ ਆ, ਸਾਰੀ ਦਿਹਾੜੀ ਦੌੜ ਭਜਾਈ ਕਰਦੇ ਆ, ਅਸੀਂ ਉਹਨਾਂ ਦੀ ਪਾਉਣੀ ਨਹੀਂ ਪਰਚੀ, ਕਿਉਂਕਿ ਜੇ ਸੁਭਾਅ ਹੀ ਉਹਨਾਂ ਨੂੰ ਨਿਕਲਿਆ ਹੀ ਤਾਂ ਦੇਖਣ ਵਾਲਿਆਂ ਨੇ ਕਹਿਣਾ ਯਾਰ ਇਹਨਾਂ ਨੇ ਆਪ ਹੀ ਕੱਢ ਲਈ। ਇਸ ਕਰ ਇਸ ਕਰਕੇ ਅਸੀਂ ਪਹਿਲਾਂ ਉਹਨਾਂ ਨੂੰ ਹਦਾਇਤ ਆਪਣੀ ਕਮੇਟੀ ਨੂੰ ਕੀਤੀ ਆ, ਸਾਡੇ ਜਿੰਨੇ ਵੀ ਵੀਹ ਪੱਚੀ ਮੈਂਬਰ ਅਸੀਂ ਉਹਨਾਂ ਨੂੰ ਕਿਸੇ ਨੂੰ ਉਹ ਪਰਚੀ ਨਹੀਂ ਦੇਣੀ।
Very good, very good. ਤੇ ਭਾਜੀ ਕਬੱਡੀ ਕਿੰਨੇ ਵਜੇ ਸ਼ੁਰੂ ਹੋ ਜਾਊਗੀ? ਤੇ ਪਚੱਤਰ ਕਿਲੋ ਦਾ ਹੁਣ ਤੁਸੀਂ ਕਰ ਦਿੱਤਾ ਨਾ, ਪਹਿਲਾਂ ਆਪਾਂ ਸੱਤਰ ਕਿਲੋ ਦਾ ਕਿਹਾ ਸੀ, ਤੇ ਜਿੱਦਾਂ ਵੀਰਾਂ ਨੇ ਦੱਸਿਆ ਵੀ ਵਧੀਆ ਪਲੇਅਰ ਜਿਹੜੇ ਪਚੱਤਰ ਕਿਲੋ ਵਿੱਚ ਆ ਜਾਂਦੇ ਆ, ਤੁਸੀਂ ਪਿੰਡ ਵਾਰ ਨੂੰ ਚੱਕ ਰਹੇ ਆ ਨਾ, ਪਲੇਅਰਾਂ ਨੂੰ ਉੱਪਰ ਚੱਕ ਰਹੇ ਆ, ਬਹੁਤ ਵਧੀਆ ਤੁਹਾਡਾ ਉਪਰਾਲਾ ਆ।
ਹਾਂਜੀ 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 ਬਿਲਕੁਲ ਬਿਲਕੁਲ ਹਾਂਜੀ।
ਤੇ ਕਿੰਨੇ ਕੁ ਵਜੇ ਤੱਕ ਕਬੱਡੀ ਦਾ ਜਿਹੜਾ ਮੈਚ ਆ ਉਹ ਸਟਾਰਟ ਜਿਹੜੇ ਹੋ ਜਾਣਗੇ?
ਭਾਈ ਜਿਹੜਾ ਨਾ ਮਾਰਨਿੰਗ ਆਪਾਂ ਸਾ- ਕਿਉਂਕਿ ਸਾਡੇ ਐਕਟੀਵਿਟੀਆਂ ਬਹੁਤ ਹੈ, ਦੇਖੋ ਪਝੱਤਰ ਕਿਲੋ ਦੀਆਂ ਸੋਲਾਂ ਟੀਮਾਂ, ਉਸ ਤੋਂ ਬਾਅਦ ਆਪਣਾ ਚਾਲੀ ਸਾਲ ਤੋਂ ਪਲੱਸ ਵਾਲਾ ਦਾ ਇੱਕ ਮੈਚ, ਦੋ ਮੈਚ ਕੁੜੀਆਂ ਦੇ, ਇੱਕ ਵੇਟ ਵੇਟ ਵਾਲਿਆਂ ਦਾ ਤੇ ਇੱਕ ਓਪਨ ਦਾ ਕੁੜੀਆਂ ਦਾ। ਤੇ ਉਸ ਤੋਂ ਬਾਅਦ ਅਸੀਂ ਐਕਟੀਵਿਟੀਆਂ ਵੀ ਵਿੱਚ ਕਰਨੀਆਂ, ਕੁੱਕੜ ਛੱਡਣਾ ਹਨਾ, ਹੋਰ ਵੀ ਚੀਜ਼ਾਂ। ਇਸ ਲਈ ਅਸੀਂ ਜਿਹੜਾ ਮਾਰਨਿੰਗ ਦਸ ਤੋਂ ਜਿਹੜਾ ਇਹ ਸਟਾਰਟ ਕਰ ਦੇਣਾ ਸਾਰਾ ਪ੍ਰੋਗਰਾਮ ਆਪਣਾ ਕਬੱਡੀ ਕੱਪ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਕੁਸ਼ਤੀਆਂ ਕਰਾਵਾਂਗੇ। ਕੁਸ਼ਤੀਆਂ ਦੇ ਵਿੱਚ ਜਿੰਨੇ ਭਲਵਾਨ ਅਸੀਂ ਸੱਦੇ ਆ, ਕ- ਕੋਈ ਬਾਹਰੋਂ ਭਲਵਾਨ ਨੂੰ ਅਸੀਂ ਨਹੀਂ, ਉਹਨਾਂ ਨੂੰ ਸੌਰੀ ਆ, ਜਿੰਨੇ ਭਲਵਾਨਾਂ ਨੂੰ ਅਸੀਂ ਕਿਹਾ ਆ, ਸੱਦਿਆ ਆ, ਉਹਨਾਂ ਨੂੰ ਜਿਹੜੀ ਉਹਨਾਂ ਦੀ ਕੁਸ਼ਤੀ ਕਰਾਈ ਜਾਊਗੀ। ਉਸ ਤੋਂ ਬਾਅਦ ਜਿਹੜਾ ਕਬੱਡੀ ਕੱਪ ਆਪਾਂ ਸਟਾਰਟ ਆਲ ਓਵਰ ਬਾਰਾਂ ਵਜੇ ਤੋਂ ਕਬੱਡੀ ਕੱਪ ਜਿਹੜਾ ਸ਼ੁਰੂ ਹੋ ਜਾਣਾ, ਉਸ ਤੋਂ ਪਹਿਲਾਂ ਜਿਹੜੀਆਂ ਕੁਸ਼ਤੀਆਂ ਉਹ ਦਸ ਵਜੇ ਸ਼ੁਰੂ ਹੋ ਜਾਣ।
ਤੇ ਭਾਜੀ ਇੱਥੇ ਹੋਰ ਕੌਣ ਕੌਣ ਪਹੁੰਚ ਰਿਹਾ ਆ ਤੇ ਉਹ ਵੀ ਦੱਸੋ ਤੁਸੀਂ, ਕਿਉਂਕਿ ਜਿਹੜੇ ਵੀਰ ਸਹਿਯੋਗ ਕਰ ਰਹੇ ਉਹਨਾਂ ਬਾਰੇ ਤੁਸੀਂ ਵੇਰਵਾ ਦੇ ਹੀ ਚੁੱਕੇ ਆ, ਕਿਉਂਕਿ ਮੈਨੂੰ ਪਤਾ ਹੁਣ ਤੁਹਾਡੀ ਲਿਸਟ ਬਹੁਤ ਲੰਬੀ ਹੋ ਗਈ ਜਿਹੜੇ ਭਰਾ ਤੁਹਾਡੇ ਨਾਲ ਆਣ ਕੇ ਖੜ ਗਏ ਆ, ਪਰ ਮੈਨੂੰ ਇਹ ਵੀ ਦੱਸੋ ਵੀ ਹੋਰ ਜਿਹੜੇ ਨਾਮਵਰ ਬੰਦੇ ਹੋਰ ਕੌਣ ਆ ਰਿਹਾ ਹੈ?
ਆਪਾਂ ਆਪਾਂ ਆਪਣੇ ਨਾਲ ਗੱਲ। ਹਾਂਜੀ ਬਿਲਕੁਲ।
ਦੇਖੋ ਜੀ, ਇਹ ਆਪਣੇ ਲਾਈਵ ਅਖਾੜਾ ਆ ਹਨਾ, ਤੇ ਇਹ ਉਹਦੇ ਵਿੱਚ ਮੰਨਾ ਮੰਡ, ਸੋਨੂ ਸੀਤੋ ਵਾਲਾ, ਬਾਕੀ ਇੰਸਟਾਗ੍ਰਾਮ ਦੇ ਜਿਹੜੇ ਕਾਫੀ ਜਿਹੜੇ ਆਪਣੇ ਪਹੁੰਚ ਰਹੇ ਆ ਉੱਥੇ, ਜਿਹੜੇ ਸਟਾਰ ਆ, ਜੇ ਜਿਨ੍ਹਾਂ ਨੂੰ ਲੋਕੀ ਪਸੰਦ ਕਰਦੇ ਆ, ਦੇਖਦੇ ਆ, ਤੇ ਉਹ ਕਾਫੀ ਸਾਰੇ ਪਹੁੰਚ ਰਹੇ ਆ। ਬਾਕੀ ਕੁਝ ਸਰਪ੍ਰਾਈਜ਼ ਵੀ ਹੈਗੇ ਆ ਸਾਡੇ ਕੋਲ, ਜਿਹੜਾ ਮੌਕੇ ਤੇ ਹੀ ਹਸਤੀਆਂ ਜਿਹੜੀਆਂ ਆ ਵਧੀਆ, ਉਹ ਅਸੀਂ ਦਰਸ਼ਕਾਂ ਨੂੰ ਰੂਬਰੂ ਕਰਾਵਾਂਗੇ।
ਤੇ ਭਾਜੀ, ਮੈਨੂੰ ਇੱਕ ਗੱਲ ਦੱਸਿਓ, ਜਿੱਦਾਂ ਹੁਣ ਵੋਟਾਂ ਦਾ ਮਾਹੌਲ ਆ, ਤੁਸੀਂ ਸਰਪੰਚ ਵੀ ਹੋ, ਇੱਧਰ ਵੀ ਪੰਚ ਸਾਹਿਬ ਸਾਬਕਾ, ਇੱਧਰ ਵੀ ਪੰਚ ਸਾਹਿਬ ਆ ਮੌਜੂਦਾ, ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਅਹ, ਕੋਈ ਸਿਆਸੀ ਸ਼ਖਸੀਅਤ ਵੀ ਆ ਰਹੀ ਆ ਇੱਥੇ ਜਾਂ ਤੁਸੀਂ ਸਾਰੀਆਂ ਪਾਰਟੀਆਂ ਨੂੰ ਜਿੱਦਾਂ ਇੱਕ ਬਰਾਬਰ ਰੱਖ ਕੇ ਤੇ ਅਹ, ਮਤਲਬ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਚੀਜ਼ ਕਰਨ ਜਾ ਰਹੇ ਆ?
ਦੇਖੋ ਦੇਖੋ, ਇਹ ਜਿਹੜਾ ਪਿੰਡ ਦਾ ਜਿਹੜਾ ਪ੍ਰੋਗਰਾਮ ਸਾਂਝਾ ਆ, ਹੁਣ ਸਾਡੇ ਨਾਲ ਐਨ ਆਰ I ਭਰਾ ਵੀ ਜੁੜੇ ਆ, ਸਾਡੇ ਨਾਲ ਪਿੰਡ ਵਾਸੀ ਵੀ ਜੁੜੇ ਆ, ਸਾਡੇ ਨਾਲ ਆਲ ਦੁਆਲ ਵਾਲੇ ਜਿਹੜੇ ਮੋਹਤਬਰ ਬੰਦੇ, ਵਧੀਆ ਸ਼ਖਸੀਅਤਾਂ ਉਹ ਵੀ ਜੁੜੀਆਂ ਆ। ਉਹਦੇ ਵਿੱਚ ਕੋਈ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਆ, ਕੋਈ ਅਕਾਲੀ ਦਲ ਨਾਲ ਸੰਬੰਧਿਤ ਆ, ਕੋਈ ਬੀਜੇਪੀ ਨਾਲ ਸੰਬੰਧਿਤ ਆ, ਕੋਈ ਕਾਂਗਰਸ ਨਾਲ ਸੰਬੰਧਿਤ ਆ। ਇਸ ਇਸ ਦੇ ਵਿੱਚ ਖੁੱਲ੍ਹਾ ਸੱਦਾ ਆ, ਕੋਈ ਵੀ ਇੱਥੇ ਆ ਸਕਦਾ ਆ। ਇਹ ਇੱਕ ਨਰੋਲ ਜਿਹੜਾ ਕਬੱਡੀ ਕੱਪ ਹੋ ਰਿਹਾ ਆ, ਪਿੰਡ ਪੱਧਰ ਤੇ ਆ, ਸਾਂਝਾ ਪ੍ਰੋਗਰਾਮ ਹੈ। ਇੱਥੇ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਆ ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਸਾਡੇ ਪੂਰੇ ਪਿੰਡ ਵੱਲੋਂ, ਪੂਰੇ ਐਨ ਆਰ I ਵੀਰਾਂ ਵੱਲੋਂ, ਪੂਰੀ ਪੰਚਾਇਤ ਵੱਲੋਂ।
ਤੇ ਅਹ, ਮੈਂ ਸਾਰਿਆਂ ਨੂੰ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਆ ਵੀ ਜਿਹੜੇ ਵੀ ਆਪਣੇ ਸਿਆਸੂ ਸਿਆਸੀ ਆਗੂ ਆਉਣ, ਉਹ ਆਪਣੇ ਗਰਾਊਂਡ ਦੇ ਵਿੱਚ ਆਪਾਂ ਸਾਰੇ ਇੱਕੋ ਬਰਾਬਰ ਹੋ ਜਾਣਾ, ਵੀ ਆਪਾਂ ਉਹ ਚੀਜ਼ਾਂ ਬਾਹਰ ਰੱਖੀਏ, ਕਿਉਂਕਿ ਬਹੁਤ ਵਧੀਆ ਉਪਰਾਲਾ ਆ। ਜੇ ਆਪਾਂ ਇਹ ਸਿਆਸਤ ਤੋਂ ਉੱਪਰ ਉੱਠ ਕੇ ਚੀਜ਼ਾਂ ਕਰੂੰਗੇ ਤਾਂ ਆਪਣੇ ਪਿੰਡਾਂ ਵਿੱਚ ਏਕਾ ਬਣਿਆ ਰਹੂਗਾ। ਤੇ ਇੱਕ ਵੀਰ ਹੁਣੀ ਮੈਨੂੰ ਗੱਲ ਦੱਸਦੇ ਸੀ ਪਿਛਲੀ ਵਾਰ ਜਦੋਂ ਮੈਂ ਆਇਆ ਸੀ, ਕਹਿੰਦੇ ਅਸੀਂ ਅ, ਵੋਟਾਂ ਦੇ ਉੱਤੇ ਜਿਹੜੇ ਬੈਂਚ ਆ ਉਹ ਵੀ ਅਸੀਂ ਇਕੱਠਾ ਇੱਕ ਹੀ ਲਾਉਂਦੇ ਹੁੰਦੇ, ਸਾਰੇ ਭਰਾ ਉੱਥੇ ਬਹਿ ਕੇ ਤੇ ਪਰਚੀਆਂ ਕੱਟਦੇ ਹੁੰਦੇ। ਯਾਰ, ਕਿੰਨੀਆਂ ਵਧੀਆ ਇਹ ਗੱਲਾਂ, ਏਕੇ ਦੀਆਂ ਗੱਲਾਂ ਆ। ਸੋ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਿਆ ਕਰੋ ਤੇ ਬਹੁਤ ਵਧੀਆ ਉਪਰਾਲਾ ਆ। ਉਦਣ ਨੂੰ ਹੁੰਮ ਹੁਮਾ ਕੇ ਸਾਰਿਆਂ ਨੇ ਪਹੁੰਚਣਾ ਆ, ਵੱਧ ਚੜ੍ਹ ਕੇ ਪਹੁੰਚਣਾ ਆ ਤੇ ਉਦਣ ਨੂੰ ਆਪਣੀ ਐਲਸੀਡੀ ਦੇਖਦੇ ਆ ਵੀ ਕਿਹਦੇ ਭਾਗਾਂ ਵਿੱਚ ਹੁੰਦੀ ਆ, ਤੇ ਕਿ ਜਿਹਨੇ ਜਿਹਨੇ ਸੋਨੂੰ ਸੀਤੋ ਵਾਲੇ ਦੇ ਨਾਲ ਫੋਟੋ ਕਰਾਉਣੀ ਆ, ਉਹ ਵੀ ਦੇਖਦੇ ਮੇਰਾ ਕਿਹੜਾ ਕਿਹੜਾ ਭਰਾ ਉਦਣ ਨੂੰ ਆਉਂਦਾ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਤੁਹਾਡਾ ਆਪਣਾ Monty Mann ਤੁਹਾਡੇ ਤੋਂ ਮੰਗਦਾ ਇਜਾਜ਼ਤ। ਧੰਨਵਾਦ।